ਕੋਮਲ ਸ਼ਰਮਾ ਨੇ ਦੱਸਿਆ ਕਿ ਮੈਂ ਆਪਣੇ ਬ੍ਰਦਰ ਤੋਂ ਇੱਕ ਗਿਫਟ ਮੰਗਿਆ ਸੀ ਕਿ ਮੈਨੂੰ ਏਸ਼ੀਆ ਕੱਪ ਦੀ ਟਰੋਫੀ ਚਾਹੀਦੀ ਹੈ, ਤਾਂ ਤੁਸੀਂ ਉਹਨਾਂ ਦੇ ਹੋਣ ਵਾਲੇ ਹਸਬੈਂਡ ਹੋ ਤੇ ਤੁਹਾਡੀਆਂ ਗੱਲਾਂ ਬਾਤਾਂ ਹੋਈਆਂ ਕਿ ਮੈਂ ਆਪਣੇ ਬ੍ਰਦਰ ਤੋਂ ਇਹ ਵਿਸ਼ ਚਾਹੁੰਦੀ ਆ ਵੀ ਉਹਨਾਂ ਨੂੰ ਬਾਅਦ ਚ ਦੱਸਿਆ ਹੋਵੇ ਤੇ ਪਹਿਲਾਂ ਤੁਹਾਨੂੰ ਦੱਸਿਆ ਹੋਵੇ।
ਜੀ ਜੀ ਬਾਈ, ਉਹ ਕਹਿੰਦੀ ਹੁੰਦੀ ਸੀ ਕਿ ਹਾਂ ਯਾਰ, ਜੇ ਮੈਨੂੰ ਕੋਈ ਚੀਜ਼ ਗਿਫਟ ਦੱਸ, ਕੁਛ ਨਵਾਂ ਚਾਹੀਦਾ ਅਬੇ ਮੈਨੂੰ ਇੱਦਾਂ, ਅਬੇ ਵੀ ਕਾਲਡ ਹਿਮ ਅਬੇ, ਕਿ ਯਾਰ ਕੋਈ ਸਾਨੂੰ ਜਾਂ ਜੇ ਚਾਹੀਦਾ ਵੀ ਇਹ ਕੋਈ ਟਰੋਫੀ ਚਾਹੀਦੀ।
ਏਸ਼ੀਆ ਕੱਪ ਜਿੱਤਣ ਤੋਂ ਬਾਅਦ ਫਿਰ ਅਭਿਸ਼ੇਕ ਸ਼ਰਮਾ ਦੀ ਸਭ ਤੋਂ ਪਹਿਲਾਂ ਕਿਹਨਾਂ ਨਾਲ ਗੱਲਬਾਤ ਹੋਈ?
ਯੂਵੀ ਭਾਜੀ ਸੀਗੇ ਉੱਥੇ। ਸਭ ਤੋਂ ਪਹਿਲਾਂ ਜੋ ਮੈਨੂੰ ਲੱਗਦਾ ਉਹ ਕਹਿੰਦੇ ਯੂਵੀ ਭਾਜੀ ਨੂੰ ਹੀ ਡੈਡੀਕੇਟ ਕਰਦਾ, ਯੂਵੀ ਭਾਜੀ ਨੂੰ ਹੀ ਕਾਲ ਕਰਦਾ ਜਾਂ ਜੋ ਵੀ ਕਹਿੰਦਾ, ਐਂਡ ਉਹ ਆਈਡੀਅਲ ਨੇ, ਉਹ ਵੱਡੇ ਭਾਜੀ ਨੇ, ਉਹਨਾਂ ਤੋਂ ਬਾਹਰ ਉਹ ਕਦੇ ਜਾਂਦਾ ਨਹੀਂ। ਅਭਿਸ਼ੇਕ ਨੂੰ ਸ਼ੁਰੂ ਤੋਂ ਇੰਨਾ ਜਜ਼ਬਾ ਸੀ, ਕੋਮਲ ਦੱਸਦੀ ਹੁੰਦੀ ਸੀ ਕਿ ਰਾਤੀ ਜੇ ਉੱਠਦੇ ਆ ਨਾ, ਰਾਤੀ ਉੱਠ ਗਿਆ, ਜੇ ਉਹਨੇ ਕਹਿ ਤਾ ਮੈਨੂੰ ਬਾਲ ਪਾ ਕੇ ਦਿਓ, ਮੈਨੂੰ ਬੋਲਿੰਗ ਕਰਾਓ, ਤੇ ਉਹ ਰਾਤੀ ਬੋਲਿੰਗ ਕਰ ਕਰਕੇ ਦਿੰਦੇ ਹੁੰਦੇ ਸੀ। ਇੱਕ ਯੂਵੀ ਭਾਜੀ ਅਤੇ ਇੱਕ ਉਹਦੇ ਫਾਦਰ, ਜੇ ਉਹਨਾਂ ਨੇ ਕਹਿੰਦੇ ਹੀਰਾ ਕੱਢ ਕੇ ਬਾਹਰ ਦਿੱਤਾ ਨਾ, ਜੋ ਮੈਨੂੰ ਲੱਗਦਾ ਸਾਰੀ ਜੋ ਉਹਨਾਂ ਨੇ ਆਪਣਾ ਕੁਰਬਾਨ ਕਰਿਆ, ਉਹ ਮੇਰੇ ਫਾਦਰ ਇਨ ਲਾਅ ਨੇ।
ਸ਼ੁਰੂਆਤ ਕਿਵੇਂ ਹੋਈ, ਅਰੇਂਜ ਮੈਰਿਜ ਹੈ ਜਾਂ ਇਹ ਲਵ ਮੈਰਿਜ ਹੈ?
ਭਾਜੀ ਹੈਗੀ ਲਵ ਮੈਰਿਜ ਆ ਫੋਰ ਸ਼ੋਰ। ਮੈਂ ਸਿੱਖ ਫੈਮਿਲੀ ਤੋਂ and they are from Hindu family, and ਮੇਰਾ ਨਾਂ ਲਵਿਸ਼ ਓਬਰੋਏ।
ਤੇ ਪਹਿਲੀ ਮੁਲਾਕਾਤ ਫਿਰ ਤੁਹਾਡੀ ਕਿੱਥੇ ਹੋਈ ਸੀ?
ਪਹਿਲੀ ਮੁਲਾਕਾਤ ਮੇਰੀ ਅੰਮ੍ਰਿਤਸਰ ਹੀ ਹੋਈ ਸੀ। ਸੋ ਜਦੋਂ ਕਿਸੇ ਦੀ ਪਾਰਟੀ 'ਤੇ ਕਿਸੇ ਜਗ੍ਹਾ 'ਤੇ ਮੈਂ ਉਹਨੂੰ ਦੇਖਿਆ ਸੀ, ਉਹ ਮੈਨੂੰ ਲੱਗਦਾ ਮੇਰੇ ਵਾਸਤੇ ਉਹ ਇੱਕ ਜੀਜੇ ਸਾਲੇ ਦਾ ਰਿਸ਼ਤਾ ਸਾਡਾ ਹੈਗਾ ਹੀ ਨਹੀਂ, ਉਹ ਅਸੀਂ ਭਰਾ ਆ। ਕਿ ਲਿਖਿਆ ਹੁੰਦਾ ਨਾ ਬਾਈ ਇੰਡੀਆ ਬਹੁਤ ਵੱਡੀ ਚੀਜ਼ ਆ, ਬੰਦੇ ਨੂੰ ਆਟੋਮੈਟਿਕਲੀ ਪ੍ਰਾਊਡ ਹੁੰਦਾ। ਮੈਨੂੰ ਲੱਗਦਾ I'm so proud of him. ਜਿੰਨਾ ਜਜ਼ਬਾ ਉਹਨਾਂ ਨੂੰ ਸਿਰਫ ਦੇਸ਼ ਵਾਸਤੇ ਹੁੰਦਾ ਨਾ, ਇੱਕ ਆਰਮੀ ਨੂੰ ਨਹੀਂ ਹੁੰਦਾ, ਆਰਮੀ ਆਫਿਸਰ ਨੂੰ, ਉੱਦਾਂ ਹੀ ਆ ਵੀ ਸਰਵ ਸਿਰਫ ਇੰਡੀਆ ਨੂੰ ਇੱਦਾਂ ਹੀ ਕਰਦੇ ਆ।
Daily Post Punjabi ਦੇਖ ਰਹੇ ਹੋ ਤੁਸੀਂ, ਮੈਂ ਦੀਪਕ ਕਤਿਆਲ। ਭਾਰਤ ਨੇ ਏਸ਼ੀਆ ਕੱਪ ਹਾਸਲ ਕੀਤਾ ਹੈ ਤੇ ਆਪਣੀ ਬਿਹਤਰੀਨ ਬੱਲੇਬਾਜ਼ੀ ਦੇ ਨਾਲ ਆਪਣਾ ਯੋਗਦਾਨ ਪਾਉਣ ਵਾਲੇ ਅਭਿਸ਼ੇਕ ਸ਼ਰਮਾ ਨੇ ਜਿਹੜਾ ਹੈ ਆਪਣੀ ਬੱਲੇਬਾਜ਼ੀ ਬਹੁਤ ਵਧੀਆ ਦਿਖਾਈ ਤੇ ਅਭਿਸ਼ੇਕ ਸ਼ਰਮਾ ਦੀ ਸਿਸਟਰ ਦਾ ਵਿਆਹ ਹੋਣ ਜਾ ਰਿਹਾ। ਤੇ ਤੁਹਾਨੂੰ ਦੱਸ ਦਈਏ ਕਿ ਉਹਨਾਂ ਦੀ ਸਿਸਟਰ ਨੇ ਕਿਹਾ ਕਿ ਮੈਂ ਆਪਣੇ ਬ੍ਰਦਰ ਤੋਂ ਗਿਫਟ ਮੰਗਿਆ ਸੀ ਆਪਣੀ ਮੈਰਿਜ ਦਾ। ਉਹਨਾਂ ਨੇ ਕਿਹਾ ਸੀ ਕਿ ਮੈਨੂੰ ਮੈਰਿਜ ਦਾ ਗਿਫਟ ਤੈਨੂੰ ਕੀ ਚਾਹੀਦਾ, ਤਾਂ ਮੈਂ ਮੰਗਿਆ ਸੀ ਕਿ ਏਸ਼ੀਆ ਕੱਪ ਦੀ ਟਰੋਫੀ ਮੈਨੂੰ ਚਾਹੀਦੀ ਹੈ, ਤਾਂ ਉਹ ਟਰੋਫੀ ਜਿਹੜੀ ਆ ਉਹ ਏਸ਼ੀਆ ਕੱਪ ਦੀ ਆਪਣੀ ਸਿਸਟਰ ਦੇ ਝੋਲੀ ਦੇ ਵਿੱਚ ਪਾਈ ਹੈ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਅਭਿਸ਼ੇਕ ਸ਼ਰਮਾ ਨੂੰ best player of tournament the award ਵੀ ਜਿਹੜਾ ਮਿਲਿਆ ਤੇ ਉਹਨਾਂ ਦੀ ਸਿਸਟਰ ਦੇ ਹੋਣ ਵਾਲੇ ਹਸਬੈਂਡ ਦੇ ਨਾਲ ਅਸੀਂ ਮੌਜੂਦ ਆ, ਗੱਲਬਾਤ ਕਰਦੇ ਆ। First of all congratulations Lavish ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਕਿਵੇਂ ਹੋ? ਠੀਕ ਹੋ? Thank you ਸੋ ਮਚ ਭਾਈ ਤੁਸੀਂ ਆਏ, ਐਂਡ ਕਹਿੰਦੇ ਤੁਹਾਡਾ ਬਹੁਤ ਸਾਰਾ ਪਿਆਰ।
ਬਹੁਤ ਵਧੀਆ।
ਅਤੇ ਦੂਜੀ ਗੱਲ ਰਹੀ ਸਾਡੇ ਵਾਸਤੇ ਜਿਹੜੀ ਤੁਸੀਂ ਹੁਣ ਇਹ ਗੱਲ ਕਹੀ ਆ, ਕੋਮਲ ਵਾਸਤੇ ਜਾਂ ਈਵਨ ਕਿ ਸਾਰੇ ਪਰਿਵਾਰ ਵਾਸਤੇ ਬਹੁਤ ਪ੍ਰਾਊਡ ਮੂਮੈਂਟ ਆ, ਈਵਨ ਕਿ ਹੋਲ ਕੰਟਰੀ ਸਾਨੂੰ ਬਹੁਤ ਵਧੀਆ ਲੱਗ ਰਿਹਾ। ਈਵਨ ਕਿ ਜਿਵੇਂ ਗੂਜ਼ ਬੰਪਸ ਹੁੰਦੇ ਨਾ ਜਦੋਂ ਅਸੀਂ ਉਹਦਾ ਮੈਚ ਦੇਖਦੇ ਵੀ ਹਾਂ ਜਾਂ ਕੁਛ ਕਰਦੇ ਹਾਂ, ਈਵਨ ਕਿ ਜਦੋਂ ਪੂਰੇ ਮੈਨ ਆਫ the series ਜਾਂ ਮੈਨ ਆਫ the tournament ਸਭ ਕੁਝ ਜਿੱਦਾਂ ਕਿ ਉਹਨੂੰ ਮਿਲਦਾ ਆ। ਚਲੋ ਕਦੇ ਨਾ ਕਦੇ ਅਪ ਡਾਊਨਸ ਹੋ ਜਾਂਦੇ, ਵੈਸੇ he is I think for us he is the best ਹਾਂ। ਅਤੇ ਦੂਸਰੀ ਗੱਲ, ਜਿੱਦਾਂ ਤੁਸੀਂ ਕਿਹਾ ਉਹਦੇ ਵਾਸਤੇ ਉਹਨੇ ਪ੍ਰੋਮਿਸ ਕੀਤਾ ਸੀ, ਮੈਨੂੰ ਵੀ ਇਹ ਲੱਗਦਾ ਮੈਨੂੰ ਜੇ ਕੋਈ ਵਿਆਹ ਦਾ ਕੋਈ ਗਿਫਟ ਚਾਹੀਦਾ, ਹੁਣ ਸਾਨੂੰ ਪਰਫੈਕਟ ਗਿਫਟ ਦੇ ਚੁੱਕਿਆ ਸਾਰਾ ਕੁਛ। ਆਹੀ ਚੀਜ਼ ਸੀ। ਹੁਣ trophy just coming back to ਮਤਲਬ ਆਪਣੇ ਇੰਡੀਆ ਦਾ ਪਹੁੰਚ ਚੁੱਕੀ ਆ, ਹੁਣ ਅੰਮ੍ਰਿਤਸਰ ਆਊਗੀ। ਬਹੁਤ ਪ੍ਰਾਊਡ ਮੂਮੈਂਟ ਆ ਸਾਡੇ ਪੰਜਾਬ ਵਾਸਤੇ ਅਤੇ ਸਾਰੇ ਪੰਜਾਬੀਅਤ ਵਾਸਤੇ।
ਲੱਗਦਾ ਵੀ ਇਸ ਤੋਂ ਉੱਪਰ ਵੀ ਕੋਈ ਤੋਹਫਾ ਹੋ ਸਕਦਾ?
ਇਸ ਤੋਂ ਉੱਪਰ ਤੋਹਫਾ ਵੀ ਵਿਸ਼, ਕਹਿੰਦੇ ਭਾਜੀ ਪ੍ਰੇ ਕਰਦੇ ਹਾਂ ਰੱਬ ਕਹਿੰਦੇ ਹੋਰ ਉੱਪਰ ਪਹੁੰਚਾਵੇ। ਅਸੀਂ ਸਾਨੂੰ ਪ੍ਰਾਊਡ ਆ, ਸਾਨੂੰ ਇੰਨਾ ਕੌਨਫੀਡੈਂਟ ਆ ਕਿ ਸਾਨੂੰ ਸ਼ਾਇਦ ਇਹ ਇਸ ਤੋਂ ਉੱਪਰ ਹੋਰ ਬਹੁਤ ਚੀਜ਼ਾਂ ਸਾਨੂੰ ਲੈ ਕੇ ਦਊਗਾ ਜੀ। ਹਾਂਜੀ ਭਾਜੀ।
ਤੇ ਸ਼ੁਰੂਆਤ ਕਿਵੇਂ ਹੋਈ ਤੁਹਾਡੇ ਜੀਵਨ ਕਾਲ ਦੀ? ਇਹ ਮੈਰਿਜ ਲੋਕ ਜਾਣਨਾ ਚਾਹੁੰਦੇ ਨੇ ਕਿਉਂਕਿ ਅੰਮ੍ਰਿਤਸਰ ਦੇ ਨੇ ਕੋਮਲ ਸ਼ਰਮਾ, ਅਭਿਸ਼ੇਕ ਸ਼ਰਮਾ, ਤੇ ਤੁਸੀਂ ਲੁਧਿਆਣਾ ਤੋਂ, ਤਾਂ ਸ਼ੁਰੂਆਤ ਕਿਵੇਂ ਹੋਈ?
ਜੀ ਬਾਈ ਜੀ।
ਅਰੇਂਜ ਮੈਰਿਜ ਹੈ ਜਾਂ ਇਹ ਲਵ ਮੈਰਿਜ ਹੈ?
ਭਾਜੀ ਇਹ ਹੈਗੀ ਲਵ ਮੈਰਿਜ ਆ ਫੋਰ ਸ਼ੋਰ। ਮੈਂ ਸਿੱਖ ਫੈਮਿਲੀ ਤੋਂ and they are from Hindu family and ਮੇਰਾ ਨਾਂ ਲਵਿਸ਼ ਓਬਰੋਏ। ਅਤੇ ਦੂਸਰੀ ਗੱਲ ਠੀਕ ਹੈ ਬਾਈ ਜੀ, ਇਹ ਕਹਿੰਦੇ ਇੱਦਾਂ ਆ ਕਿ ਬਹੁਤ ਸ਼ੋਰਟ ਲੌਂਗ ਸਟੋਰੀ ਸ਼ੋਰਟ ਕਰਦਾ, ਸਾਡਾ ਸੀਗਾ ਕੋਈ ਕੋਈ ਬੰਦੇ ਸੀ ਵਿੱਚ ਹੈ ਨਾ, ਸਾਡੀ one of our best friend, now she is my sister.
ਜੀ।
ਸੋ ਉਹਦੇ ਕਰਕੇ ਅਸੀਂ ਇਕੱਠੇ ਹੋਏ ਹਾਂ ਅਤੇ ਇਕੱਠੇ ਹੋਣ ਦੇ ਇਹ ਤਾਂ ਮੇਨ ਤਾਂ ਸੰਜੋਗ ਭਾਜੀ, ਇਹ ਤਾਂ ਗੱਲ ਬਣਦੀ ਹੁੰਦੀ ਆ, ਤਾਂ ਹੁੰਦਾ ਨਹੀਂ ਅੱਜ ਤੁਸੀਂ ਆਏ ਹੋ ਕੋਈ ਵੀ ਆ ਤਾਂ ਮਨੋਂ ਤਾਂ ਹੁੰਦਾ ਨਹੀਂ ਅੱਜ ਮਿਲਣਾ ਤੁਹਾਡਾ ਮੇਰਾ ਲਿਖਿਆ ਸੀ ਅਤੇ ਉੱਦਾਂ ਹੀ ਉਹਦਾ ਮੇਰਾ ਮਿਲਣਾ ਅਤੇ ਉਹਦਾ ਜੀਵਨ ਸਾਥੀ ਦਾ ਲਿਖਿਆ ਸੀ ਮਹਾਰਾਜ ਦਾ, ਉਹਨਾਂ ਨੇ ਸੋਚਿਆ ਹੋਇਆ ਨਾ।
ਹੂੰ
ਕਹਿੰਦੇ ਨਾ ਤਿੰਨ ਇਸ਼ਨਾਨ ਜਿਹੜੇ ਤਿੰਨ ਕਹਿੰਦੇ ਹੁੰਦੇ ਆ, ਉਹ ਸਾਡੇ ਹੱਥ ਨਹੀਂ ਹੁੰਦੇ, ਇੱਕ ਜੰਮਣ ਟਾਈਮ, ਇੱਕ ਵਿਆਹੁਣ ਟਾਈਮ ਅਤੇ ਮਰਨ ਟਾਈਮ। ਅਤੇ ਇਹ ਚੀਜ਼ਾਂ ਲਿਖੀ ਸੀ ਬਾਈ ਜੇ ਇਹਨਾਂ ਲਿਖਿਆ, ਇਹ ਤਾਂ ਮੈਨੂੰ ਲੱਗਦਾ ਬੈਸਟ ਪਾਰਟ ਅਤੇ ਬੈਸਟ ਚੀਜ਼ ਇਹ ਮੈਨੂੰ ਜ਼ਿੰਦਗੀ 'ਚ ਮਿਲੀ ਹੈ, I think that's ਕੋਮਲ।
ਤੇ ਪਹਿਲੀ ਮੁਲਾਕਾਤ ਫਿਰ ਤੁਹਾਡੀ ਕਿੱਥੇ ਹੋਈ ਸੀ?
ਉਹ ਭਾਜੀ ਪਹਿਲੀ ਮੁਲਾਕਾਤ ਮੇਰੀ ਅੰਮ੍ਰਿਤਸਰ ਹੀ ਹੋਈ ਸੀ। ਸੋ ਜਦੋਂ ਕਿਸੇ ਦਿਨ ਕਿਸੇ ਦੀ ਪਾਰਟੀ 'ਤੇ ਕਿਸੇ ਜਗ੍ਹਾ 'ਤੇ ਮੈਂ ਉਹਨੂੰ ਦੇਖਿਆ ਸੀ, so then we get to know each other. ਅਸੀਂ ਇਕੱਠੇ ਹੋਏ, ਅਸੀਂ ਇੱਕ ਦੂਜੇ ਨਾਲ ਵਧੀਆ ਤਰੀਕੇ ਨਾਲ ਇੰਟਰੈਕਟ ਕਰਕੇ ਸੋਸ਼ਲ ਲਾਈਫ ਥੋੜ੍ਹੇ ਇਕੱਠੇ ਹੋਏ। ਸੋ ਇੰਨਾ ਕੁ ਜ਼ਿਆਦਾ ਟਾਈਮ ਸਾਨੂੰ ਉਹਨਾਂ ਨਾਲ ਰਹਿ ਗਿਆ ਅਤੇ ਮੈਨੂੰ ਲੱਗਦਾ ਫਿਰ ਸ਼ਾਇਦ ਨਾ ਉਹਨੂੰ ਮੇਰੇ ਤੋਂ ਬਗੈਰ, ਨਾ ਮੈਨੂੰ ਉਹ ਤੋਂ ਬਗੈਰ ਕੋਈ ਸਮਝ ਲੱਗਿਆ ਨਾ ਉਹ। ਅਸੀਂ ਦੇਖ ਲਓ, ਇਹ ਰੱਬ ਨੇ ਸੰਜੋਗ ਲਿਖਿਆ ਸੀ ਯਾਰ, ਅਤੇ ਅੱਜ ਇਕੱਠੇ ਹਾਂ ਬਾਈ ਜੀ।
ਪਰ ਜਦੋਂ ਤੁਹਾਡੀ ਮੁਲਾਕਾਤ ਹੋਈ ਫਸਟ ਟਾਈਮ, ਤੁਹਾਨੂੰ ਪਤਾ ਸੀ ਵੀ ਇਹ ਮਸ਼ਹੂਰ ਕ੍ਰਿਕਟਰ ਦੀ ਸਿਸਟਰ ਹੈ?
ਬਿਲਕੁਲ ਨਹੀਂ ਬਾਈ ਜੀ, ਬਿਲਕੁਲ ਨਹੀਂ ਬਾਈ ਜੀ। ਈਵਨ ਕਿ ਮੈਂ ਅੱਜ ਸ- ਸੱਚ ਦੱਸਾਂ, ਈਵਨ ਕਿ ਅਭਿਸ਼ੇਕ ਨੂੰ ਸਾਰਿਆਂ ਨੂੰ ਪਤਾ, ਮੈਨੂੰ ਜ਼ੀਰੋ ਨੌਲੇਜ ਸੀ ਕ੍ਰਿਕਟ ਬਾਰੇ, ਜ਼ੀਰੋ ਜਿਹਨੂੰ ਕਹਿ ਸਕਦਾ zero knowledge, and then I get to know everything about, ਕਹਿੰਦੇ ਸਾਰਾ ਕੁਛ ਮੈਨੂੰ ਪਤਾ ਲੱਗਿਆ ਕ੍ਰਿਕਟ ਕੀ ਚੀਜ਼ ਆ, ਕਿੱਦਾਂ ਆ, ਕਿਵੇਂ ਆ, ਕਿੱਥੋਂ ਸ਼ੁਰੂ ਆ। ਕਿਉਂਕਿ ਹੁੰਦਾ ਨਾ, ਕਿਉਂਕਿ ਉਹ ਸਾਰੇ ਕੋਮਲ ਨੂੰ ਨਾ ਲੱਕੀ ਚਾਰਮ ਸਮਝਦੇ ਆ, ਈਵਨ ਕਿ she is ਹੈ ਨਾ, ਜਦੋਂ ਜਾਂਦੀ ਆ ਕਰਦੀ ਆ, ਸਾਨੂੰ ਵੀ ਐਂ ਲੱਗਦਾ ਇਹਨੂੰ ਉਹਦਾ ਤੁਸੀਂ ਜਜ਼ਬਾ ਦੇਖੋਗੇ। ਹੁਣ ਤਾਂ ਮੈਨੂੰ ਵੀ ਸੇਮ ਚੀਜ਼ ਉਹਦੀ ਮੈਂ my family ਸਾਰੀ, ਜਦੋਂ ਉਹਦਾ ਅਭਿਸ਼ੇਕ ਦਾ ਮੈਚ ਆਉਣਾ, ਸਾਨੂੰ ਐਂ ਹੁੰਦਾ ਹੈ ਕਿ ਯਾਰ ਇੱਕ ਤਿਉਹਾਰ ਨਹੀਂ ਹੁੰਦਾ, ਸਾਡੇ ਦਿਲ ਕਦੇ ਉੱਪਰ ਕਦੇ ਥੱਲੇ ਐਂ ਹੁੰਦਾ ਸਾਨੂੰ। ਫਿਰ ਭਾਜੀ ਯਾਰ ਜਦੋਂ ਅਸੀਂ ਚੀਜ਼ਾਂ ਕਰਦੇ ਹਾਂ, ਜਦੋਂ ਵੀ ਦੇਖਦੇ ਹਾਂ, ਫਿਰ ਮੈਂ ਕਹਿੰਦਾ ਇਸ ਤੋਂ ਬੈਸਟ ਚੀਜ਼, ਬੈਸਟ ਐਕਸਪੀਰੀਅੰਸ ਕੋਈ ਨਹੀਂ ਹੈਗਾ ਮੇਰੀ ਲਾਈਫ 'ਚ ਜੋ ਮੈਨੂੰ ਮਿਲਿਆ। ਮੈਨੂੰ ਲੱਗਦਾ ਜੇ ਤੁਸੀਂ ਕਹਿੰਦੇ ਕ੍ਰਿਕਟ ਦਾ, ਕ੍ਰਿਕਟ ਬਾਈ ਮੈਨੂੰ ਨੌਲੇਜ ਵੀ ਨਹੀਂ ਸੀ, ਨਾ ਕੁਛ ਪਤਾ ਸੀ, ਨਾ ਮੈਨੂੰ ਆਹ ਪਤਾ ਸੀ ਅਭਿਸ਼ੇਕ ਕੌਣ ਹੈ। ਅਤੇ ਸੱਚ ਦੱਸੀਏ ਬਾਈ ਜੀ, ਸ਼ਾਇਦ ਨਾ ਉਹਨੂੰ ਮੇਰੇ ਤੋਂ ਇਹੋ ਜਿਹਾ ਕੁਛ ਮਤਲਬ ਵਾਈਬ, ਜਿਵੇਂ ਕਿ ਹੁੰਦਾ ਨਾ ਕੋਈ ਕਿਸੇ ਨੂੰ ਦੇਖ ਕੇ ਕਰਨਾ ਕਰਾਉਣਾ, ਅਤੇ ਇਹੋ ਜਿਹਾ ਕੁਛ ਵੀ ਨਹੀਂ ਸੀ।
ਹੂੰ
ਐਂਡ ਰੱਬ ਨੇ ਉਹਨੂੰ ਬਹੁਤ ਤਰੱਕੀਆਂ ਬਖਸ਼ੀਆਂ। ਆਲਰੇਡੀ ਵੀ ਆਰ ਇੱਦਾਂ ਕਿ ਯਾਰ ਸਾਨੂੰ ਬਹੁਤ ਪਿਆਰ ਸੀਗਾ ਕਿ ਅਸੀਂ ਇੱਦਾਂ ਹੀ ਇਕੱਠੇ ਰਹਿਣਾ ਅਤੇ ਅੱਜ ਇਕੱਠੇ ਹਾਂ।
ਕਿੰਨੇ ਸਾਲ ਹੋ ਗਏ ਰਿਸ਼ਤਾ ਜੁੜੇ ਨੂੰ ਉਹਨਾਂ ਦੇ ਪਰਿਵਾਰ ਦੇ ਨਾਲ?
ਪਰਿਵਾਰ ਦੇ ਨਾਲ ਬਾਈ ਸਾਢੇ ਤਿੰਨ ਚਾਰ ਸਾਲ ਹੋ ਗਏ ਜੀ। ਹਾਂਜੀ ਹਾਂਜੀ।
ਤੇ ਕਿੰਨੇ ਕੁ ਕ੍ਰਿਕਟ ਮੈਚਿਸ ਦੇ ਵਿੱਚ ਤੁਸੀਂ ਵੀ ਪਾਰਟਿਸਿਪੇਟ ਕੀਤਾ?
ਮੈਂ ਬਾਈ ਜੀ ਹਜੇ ਤੱਕ ਤਾਂ ਮੈਂ ਤਿੰਨ ਕੁ ਮੈਚ ਜਾ ਕੇ ਦੇਖ ਕੇ ਆਇਆ, ਰਾਈਟ। ਸੋ ਮੈਨੂੰ ਲੱਗਦਾ ਆ ਕਿ ਅੱਗੇ ਜਾ ਕੇ ਬਾਈ ਫੋਰ ਸ਼ੋਰ ਅਸੀਂ ਦੇਖਾਂਗੇ, ਕਿਉਂਕਿ ਕੋਮਲ ਨੂੰ ਨਾ ਕਰ ਨਹੀਂ ਸਕਦੇ। Komal is like this crazy about cricket ਕਿ ਈਵਨ ਕਿ ਹੁਣ ਸਾਡੀ ਸਾਰੀ ਫੈਮਿਲੀ ਨੂੰ, ਸਾਨੂੰ ਸਾਰਿਆਂ ਨੂੰ ਇੱਦਾਂ ਹੁੰਦਾ ਕਿ ਜੇ ਕ੍ਰਿਕਟ ਦੇਖਣ ਲੱਗੇ ਹੋਏ ਆ, ਇਹ ਕ੍ਰਿਕਟ ਜਾ ਕੇ ਦੇਖਣਾ ਹੈ, ਕੁਛ ਵੀ ਹੈ, ਉੱਥੇ ਭਾਜੀ ਵਾਈਬ ਕੋਈ ਹੋਰ ਹੁੰਦੀ ਆ। ਉੱਥੇ ਜੋ ਜਾਓ ਨਾ, ਫਿਰ ਆਪਣੇ ਕਿਸੇ ਬੰਦੇ ਵਾਸਤੇ ਜਾਓ, ਜਾ ਕੇ ਦੇਖ ਕੇ ਉਹਨੂੰ ਚੀਅਰ ਅਪ ਕਰਨ ਵਾਸਤੇ, ਈਵਨ ਕਿ ਉਹਦਾ ਵੀ ਦਿਨ ਬਣਦਾ ਭਾਜੀ, ਉਹਨੂੰ ਪਤਾ ਲੱਗਦਾ ਉਹਦੀ ਮੈਂ ਮੇਰੀ ਕੋਈ ਫੈਮਿਲੀ ਆਈ ਆ, ਹੈ ਨਾ, ਮੇਰੀ ਫੈਮਿਲੀ ਨਾਲ ਕੋਈ ਮੈਨੂੰ ਸਪੋਰਟ ਕਰਨ ਆਇਆ।
ਹੂੰ।
ਉਹ ਹਰ ਇੱਕ ਪਲੇਅਰ, not even Abhishek, ਸਾਰੇ ਜਿੰਨੇ ਵੀ ਪਲੇਅਰਸ ਨੇ, ਜਿੰਨੇ ਵੀ, ਉਹ ਜਦੋਂ ਵੀ ਉਹਨਾਂ ਦੇ ਪੇਰੈਂਟਸ ਜਾਂ ਫਿਰ ਉਹਨਾਂ ਦੇ ਕੋਈ ਫੈਮਿਲੀ ਮੈਂਬਰ ਜਾਂ ਉਹਨਾਂ ਦੇ ਕੋਈ ਫਰੈਂਡਸ ਕੋਈ ਪਹੁੰਚਦਾ ਆ, ਅਤੇ ਉਹਨਾਂ ਨੂੰ ਆਪ ਨੂੰ ਉਤਸ਼ਾਹ ਬਹੁਤ ਹੁੰਦਾ ਕਿ ਅੱਜ ਮੈਂ ਨਾ ਜਿਵੇਂ ਕਿ ਆਡੀਅੰਸ ਤੋਂ ਪਿੱਛੇ ਹੋ ਕੇ ਵੀ ਥੋੜ੍ਹਾ ਜਿਹਾ ਕਿ ਮੈਂ ਯਾਰ ਅੱਜ ਪ੍ਰਾਊਡ ਮੂਮੈਂਟ ਕਰਕੇ ਦੇਣਾ ਕੁਛ ਨਾ ਕੁਛ। ਸੋ ਫਿਰ ਉਹ ਉਤਸ਼ਾਹ ਸਾਨੂੰ ਇੱਦਾਂ ਹੁੰਦਾ ਜੇ ਅਸੀਂ ਇੱਦਾਂ ਹੀ ਬੈਠੇ ਇੱਦਾਂ ਹੀ ਬੈਠੇ ਰਹਿਣਾ ਜਿੰਨਾ ਟਾਈਮ ਕਿ ਸਾਡਾ ਬੰਦਾ ਖੇਡ ਰਿਹਾ। ਫਿਰ ਉਹ ਸਭ ਤੋਂ ਪ੍ਰਾਊਡ ਇਹ ਹੁੰਦਾ ਕਿ ਜਦੋਂ ਇੱਕ ਬੰਦਾ ਇੱਕ ਲਿਖਿਆ ਹੁੰਦਾ ਨਾ ਬਾਈ ਇੰਡੀਆ, ਦੈਟਸ ਬਹੁਤ ਵੱਡੀ ਚੀਜ਼ ਆ, ਬੰਦੇ ਨੂੰ ਆਟੋਮੈਟਿਕਲੀ ਪ੍ਰਾਊਡ ਹੁੰਦਾ। ਮੈਨੂੰ ਲੱਗਦਾ I'm so proud of him ਬਹੁਤ ਜ਼ਿਆਦਾ ਬਾਈ।
ਪਲੇਅਰ ਦੇ ਮਨ ਦੇ ਵਿੱਚ ਤਾਂ ਥੋੜ੍ਹਾ ਡਰ ਬਣਿਆ ਹੁੰਦਾ ਕਿ ਸ਼ਾਇਦ ਅਸੀਂ ਕਿਤੇ ਹਾਰ ਨਾ ਜਾਈਏ, ਬਸ ਜਿੱਤਣਾ ਹੈ, ਕਿਸੇ ਤਰੀਕੇ ਵੀ ਜਿੱਤਣਾ ਹੈ।
ਹੂੰ ਹੂੰ
ਤਾਂ ਉਸ ਟਾਈਮ ਜਦੋਂ ਤੁਸੀਂ ਵੀ ਮੈਚ ਦੇ ਵਿੱਚ ਸ਼ਾਮਲ ਸੀ ਤਾਂ ਕਿੱਦਾਂ ਦਾ ਲੱਗ ਰਿਹਾ ਸੀ ਮਨ ਦੇ ਵਿੱਚ? ਕਿਤੇ ਡਰ ਲੱਗ ਰਿਹਾ ਸੀ ਜਾਂ ਫਿਰ ਕੌਨਫੀਡੈਂਸ਼ੀਅਲ ਸੀ ਤੁਸੀਂ ਵੀ?
ਬਾਈ ਦੱਸਿਆ ਨਹੀਂ ਨਹੀਂ ਬਾਈ, ਇੱਦਾਂ ਦਾ ਇਹ ਤਾਂ ਸਾਰਾ ਕੁਛ ਅਸੀਂ ਕੋਨਫੀਡੈਂਟ ਹੁੰਦੇ ਹੁੰਦੇ ਹਾਂ, ਅਸੀਂ ਪਹਿਲਾਂ ਸੋਚ ਕੇ ਜਾਂਦੇ। ਜਿੱਦਾਂ ਤੁਸੀਂ ਦੇਖੀ ਹੋਣੀ ਅਭਿਸ਼ੇਕ ਦੇ ਇੱਕ ਵਾਰੀ ਯਾਦ ਆ ਕਿ ਉਹਨੇ ਇੱਕ ਪਰਚੀ ਕੱਢੀ ਸੀ, this is for Orange Army Hyderabad ਵੱਲੋਂ ਆਈ ਪੀ ਐਲ 'ਚ। ਇਹ ਕੋਨਫੀਡੈਂਟ ਹੋਣਾ ਬਹੁਤ ਜ਼ਰੂਰੀ ਆ ਕਿ ਅੱਜ ਮੈਂ ਕਿਸੇ ਨਾ ਕਿਸੇ ਵਾਸਤੇ ਕਰਕੇ ਦੱਸਣਾ, ਮੈਂ ਦੇਸ਼ ਵਾਸਤੇ ਜਾਂ ਫਿਰ ਆਪਣੀ ਟੀਮ ਵਾਸਤੇ ਮੈਂ ਕੁਛ ਕਰਕੇ ਦਿਖਾਉਣਾ। ਇਹ ਕੋਨਫੀਡੈਂਟ ਨਾਲ ਹੀ ਬੰਦਾ ਹੀ ਵੱਧਦਾ, ਕਿਉਂਕਿ ਆਪਾਂ ਅੱਜ ਆਪਾਂ ਹੁਣ ਤਿੰਨ ਜਾਣੇ ਬੈਠੇ ਹਾਂ, ਚਾਰ ਜਾਣੇ ਬੈਠੇ ਹਾਂ, ਉਹ ਅਲੱਗ ਚੀਜ਼ ਹੈ। ਜੋ ਕਿੰਨੇ ਹਜ਼ਾਰਾਂ ਲੱਖਾਂ ਗਿਣਤੀਆਂ 'ਚ ਲੋਕ ਬੈਠੇ ਹੁੰਦੇ ਨਾ ਭਾਜੀ, ਉਦੋਂ ਕਿੰਨੀ ਗੂੰਜਦੀ ਹੁੰਦੀ ਆਵਾਜ਼, ਚੀਅਰ ਅਪ ਕਰਦੀ ਤੁਹਾਨੂੰ, ਉਦੋਂ ਹੋਰ ਜਜ਼ਬਾ ਹੋਰ ਬੰਦੇ ਦਾ ਆਉਂਦਾ ਕਿ ਬੰਦਾ ਕਹਿੰਦਾ ਅੱਜ ਯਾਰ ਜਾਂ ਫਿਰ ਆਰ ਜਾਂ ਪਾਰ ਦੀ ਗੱਲ ਹੁੰਦੀ ਹੈ। ਸੋ ਬਹੁਤ ਸਾਨੂੰ ਵੀ ਇੱਦਾਂ ਹੁੰਦਾ, ਨਰਵਸ ਤਾਂ ਅਸੀਂ ਬੈਠੇ ਹੁੰਦੇ ਹਾਂ, ਇਹ ਇੱਦਾਂ ਕਹਿਣਾ ਸੌਖਾ ਕਿ ਮੈਚ ਦੇਖ ਲਿਆ, ਕੁਛ ਹੋ ਗਿਆ, ਭਾਜੀ ਬਹੁਤ ਨਰਵਸਨੈਸ ਹੁੰਦੀ ਹੈ ਕਿ ਜਦੋਂ ਦੇਖ ਕੇ ਜਿੰਨਾ ਟਾਈਮ ਕਿ ਸਾਡਾ ਬੰਦਾ ਖੇਡ ਰਿਹਾ, ਇਵਨ ਕਿ ਟੀਮ ਖੇਡ ਰਹੀ ਹੈ, ਕਿ ਯਾਰ ਇੱਦਾਂ ਹੁੰਦਾ ਕਿ ਨਹੀਂ ਇਹ ਬੰਦੇ ਜਿੱਤਣੇ ਚਾਹੀਦੇ ਆ।
ਜਿਵੇਂ ਗੱਲਬਾਤ ਹੋਈ, ਕੋਮਲ ਸ਼ਰਮਾ ਨੇ ਦੱਸਿਆ ਕਿ ਮੈਂ ਆਪਣੇ ਬ੍ਰਦਰ ਤੋਂ ਇੱਕ ਗਿਫਟ ਮੰਗਿਆ ਸੀ ਕਿ ਮੈਨੂੰ ਏਸ਼ੀਆ ਕੱਪ ਦੀ ਟਰੋਫੀ ਚਾਹੀਦੀ ਹੈ।
ਜੀ
ਤਾਂ ਤੁਸੀਂ ਉਹਨਾਂ ਦੇ ਹੋਣ ਵਾਲੇ ਹਸਬੈਂਡ ਹੋ ਤੇ ਇਹ ਗੱਲਾਂ ਬਾਤਾਂ ਪਹਿਲਾਂ ਹੁੰਦੀਆਂ ਹੁੰਦੀਆਂ ਆਪਸ 'ਚ ਤੁਹਾਡੀਆਂ ਗੱਲਾਂ ਬਾਤਾਂ ਹੋਈਆਂ ਕਿ ਮੈਂ ਆਪਣੇ ਬ੍ਰਦਰ ਤੋਂ ਇਹ ਵਿਸ਼ ਚਾਹੁੰਦੀ ਹਾਂ, ਵੀ ਉਹਨਾਂ ਨੂੰ ਬਾਅਦ 'ਚ ਦੱਸਿਆ ਹੋਵੇ ਤੇ ਪਹਿਲਾਂ ਤੁਹਾਨੂੰ ਦੱਸਿਆ ਹੋਵੇ?
ਜੀ ਬਾਈ। ਜੀ ਬਾਈ, ਇਹ ਨਾ ਆਲਰੇਡੀ ਸਾਡੀਆਂ ਜਿਵੇਂ ਗੱਲਾਂ ਚੱਲਦੀਆਂ ਹੁੰਦੀਆਂ ਸੀ ਅਤੇ ਉਹ ਕਹਿੰਦੀ ਹੁੰਦੀ ਸੀ ਕਿ ਹਾਂ ਯਾਰ ਜੇ ਮੈਨੂੰ ਕੋਈ ਚੀਜ਼ ਗਿਫਟ ਦੱਸ, ਕੁਛ ਨਵਾਂ ਚਾਹੀਦਾ ਅਬੇ ਮੈਨੂੰ ਇੱਦਾਂ, ਅਬੇ ਵੀ ਕਾਲਡ ਹਿਮ ਅਬੇ, ਠੀਕ ਹੈ, ਅਬੇ ਸਾਨੂੰ ਕਹਿੰਦੇ ਇੱਦਾਂ ਦਾ ਕੁਛ ਚਾਹੀਦਾ ਆ ਕਿ ਯਾਰ ਕੋਈ ਸਾਨੂੰ ਜਾਂ ਜੇ ਚਾਹੀਦਾ ਵੀ ਹੈ ਕੋਈ ਟਰੋਫੀ ਚਾਹੀਦੀ, ਕਿਉਂਕਿ ਬਹੁਤ ਟਰੋਫੀਜ਼ ਨੇ ਉਹਦੇ ਕੋਲ ਪਈਆਂ। ਉਹ ਡੈਬਿਊਟ I think ਉਹਦਾ ਟੂ ਥਾਊਸੈਂਡ ਏਟੀਨ 'ਚ ਹੋਇਆ ਸੀ ਜਾਂ ਸੈਵਨਟੀਨ 'ਚ। ਹੁਣ ਮੈਨੂੰ ਬਹੁਤ ਨੌਲੇਜ ਹੋ ਗਈ ਉਹਦੇ ਬਾਰੇ, ਕਿਉਂਕਿ ਨਾ ਉਹ ਮੈਨੂੰ ਲੱਗਦਾ ਮੇਰੇ ਵਾਸਤੇ ਉਹ ਇੱਕ ਜੀਜੇ ਸਾਲੇ ਦਾ ਰਿਸ਼ਤਾ ਸਾਡਾ ਹੈਗਾ ਹੀ ਨਹੀਂ, ਉਹ ਅਸੀਂ ਭਰਾ ਆ ਅਤੇ ਸ਼ਾਇਦ ਅਸੀਂ ਕੋਨਫੀਡੈਂਟ ਇੱਦਾਂ ਹਿਸਾਬ ਨਾਲ ਗੱਲ ਕਰ ਲੈਂਦੇ ਹਾਂ, ਨੋ ਵਰੀਜ਼। ਸੋ ਦੂਸਰੀ ਗੱਲ ਆਏਂ ਆ ਕਿ ਜਦੋਂ ਕੋਮਲ ਨੇ ਉਹਨੂੰ ਆਹ ਚੀਜ਼ ਕਹੀ ਵੀ ਆ ਨਾ, ਅਤੇ ਉਹਨੇ ਬਾਈ ਪੂਰੀ ਕਰਕੇ ਦੱਸੀ ਆ ਕਿ ਅਸੀਂ ਜੇ ਸੋਚਿਆ ਤਾਂ ਉਹਨੇ ਚੀਜ਼ ਤੁਹਾਡੇ ਸਾਹਮਣੇ ਅੱਜ ਕਹਿੰਦੇ ਇੰਡੀਆ ਕੋਲ ਟਰੋਫੀ ਆ, ਐਂਡ ਟਰੋਫੀ ਇੱਕ ਉਹ ਟਰੋਫੀ ਜਿਹੜੀ ਸ਼ਾਇਦ ਇੱਕ ਅੰਮ੍ਰਿਤਸਰ ਕੋਲੇ ਆ। ਸੋ ਬਹੁਤ ਪ੍ਰਾਊਡ ਮੂਮੈਂਟ ਆ ਸਾਡੇ ਪੰਜਾਬੀ ਵਾਸਤੇ।
ਇੱਕ ਪਲੇਅਰ ਦੀ ਲਾਈਫ ਕਾਫੀ ਜ਼ਿਆਦਾ ਬਿਜ਼ੀ ਰਹਿੰਦੀ ਹੈ, ਬਿਜ਼ੀ ਸ਼ਡਿਊਲ ਹੁੰਦਾ, ਆਪਣੇ ਪਰਿਵਾਰ ਤੋਂ ਵੀ ਦੂਰ ਰਹਿਣਾ ਪੈਂਦਾ, ਤੇ ਤੁਹਾਡੇ ਨਾਲ ਫਿਰ ਗੱਲਬਾਤ ਹੁੰਦੀ ਸੀ, ਮੁਲਾਕਾਤ ਕਿੰਨੇ ਸਮੇਂ ਬਾਅਦ ਹੁੰਦੀ ਹੁੰਦੀ ਸੀ?
ਜੀ ਬਾਈ। ਬਾਈ ਜੀ, ਇੱਦਾਂ ਹੁੰਦਾ ਹੁੰਦਾ ਸੀਗਾ ਕਿ ਅਗਰ ਸਾਡੇ ਨਾਲ ਮੁਲਾਕਾਤ ਹੋਣੀ, ਮੈਂ ਤੁਹਾਨੂੰ ਦੱਸਾਂ, ਜੇ ਤਿੰਨ ਸੌ ਪੈਂਹਠ ਦਿਨ ਹਨ, ਤਿੰਨ ਸੌ ਪੈਂਹਠ ਦਿਨਾਂ ਦੇ ਵਿੱਚੋਂ ਪੈਂਹਠ ਦਿਨ ਹੀ ਸ਼ਾਇਦ ਉਹ ਫੈਮਿਲੀ ਵਾਸਤੇ, ਈਵਨ ਕਿ all the time he is talking to, ਸਾਰਾ ਟਾਈਮ ਇੱਦਾਂ ਕਰਦਾ ਗੱਲ ਗੱਲਾਂ ਬਾਤਾਂ, ਬਟ ਫੈਮਿਲੀ ਦੇ ਇਹ ਸਾਰੇ ਪਲੇਅਰ ਦੀ ਲਾਈਫ ਬਹੁਤ ਬਿਜ਼ੀ ਹੁੰਦੀ ਹੈ ਭਾਜੀ। ਦੇਖਣ ਨੂੰ ਲੱਗਦਾ ਹੁੰਦਾ ਕਿ ਬਹੁਤ ਸ਼ਾਇਦ ਕਹਿੰਦੇ ਫਰੀ ਆ ਕੁਛ, ਐਵਰੀ ਟਾਈਮ ਉਹਨਾਂ ਨੂੰ ਆਪਣੀ ਡਾਈਟ ਤੋਂ ਲੈ ਕੇ ਆਪਣੀ ਪ੍ਰੈਕਟਿਸ ਤੋਂ ਲੈ ਕੇ ਜਿੰਨਾ ਜਜ਼ਬਾ ਉਹਨਾਂ ਨੂੰ ਸਿਰਫ ਦੇਸ਼ ਵਾਸਤੇ ਹੁੰਦਾ ਨਾ, ਇੱਕ ਆਰਮੀ ਨੂੰ ਨਹੀਂ ਹੁੰਦਾ, ਆਰਮੀ ਆਫਿਸਰ ਨੂੰ, ਉੱਦਾਂ ਹੀ ਆਹ ਵੀ ਸਰਵ ਸਿਰਫ ਇੰਡੀਆ ਨੂੰ ਇੱਦਾਂ ਹੀ ਕਰਦੇ ਆ। ਇਹਨਾਂ ਨੂੰ ਕੋਈ ਤਿਉਹਾਰ ਨਹੀਂ, ਕੋਈ ਨਾ ਬਰਥਡੇਜ਼ ਨਹੀਂ, ਕੋਈ ਕੁਛ ਨਹੀਂ। ਜੇ ਕਾਲ ਆ ਗਈ, they have to go, ਇਹਨਾਂ ਨੂੰ ਜਾਣਾ ਪੈਂਦਾ ਭਾਜੀ। ਫਿਰ ਕੋਈ ਮਤਲਬ ਸਾਨੂੰ ਹੁੰਦਾ, ਫਿਰ ਆਪਾਂ ਵੀ ਆਹ ਸੋਚਦੇ ਹਾਂ ਕਿ ਯਾਰ ਅਸੀਂ ਸਮਝਦੇ ਇਹਨਾਂ ਦੀ ਮਜਬੂਰੀਆਂ, ਜੇ ਕੁਛ ਨਹੀਂ ਆਉਂਦੇ ਆਉਂਦੇ ਆ ਕੁਛ ਵੀ, ਸੋ ਸਾਨੂੰ ਆਹ ਹੁੰਦਾ ਕਿ ਯਾਰ ਐਟਲੀਸਟ ਇਹ ਇੰਡੀਆ ਨੂੰ ਤਾਂ ਸਰਵ ਕਰ ਰਿਹਾ। ਬਸ ਮੈਨੂੰ ਵੀ ਇਹੀ ਆ, ਸਾਡੇ ਸਾਰੇ ਇੰਡੀਆ ਨੂੰ ਬਈ ਇੱਕ ਚੀਜ਼ ਕਰਨੀ ਚਾਹੀਦੀ ਹੈ, ਇਹਨਾਂ ਦੇ ਪਲੇਅਰਸ ਨੂੰ, ਈਵਨ ਕੋਈ ਨਵੇਂ ਉੱਠਦੇ ਆ, ਨਵੇਂ ਚੀਜ਼ਾਂ ਆ, ਇਹਨਾਂ ਲਾਈਫ ਬਹੁਤ ਹਾਰਡ ਆ, ਇਹਨਾਂ ਨੂੰ ਸਿੰਪਲ ਨਾ ਸਮਝੋ ਇਹ ਲਾਈਫ, ਇਹਨਾਂ ਨੂੰ ਸਗੋਂ ਅਪਰੀਸ਼ੀਏਟ ਕਰਿਆ ਕਰੋ ਕਿ ਆਹ ਸਾਡੇ ਵਾਸਤੇ ਸਰਵ ਕਰ ਰਿਹਾ। ਈਵਨ ਕਿ ਆਰਮੀ ਹੋ ਗਈ ਜਾਂ ਕੁਛ ਹੋ ਗਈ, ਇਹਨਾਂ ਨੂੰ ਉੱਪਰ ਹੀ ਲੈ ਕੇ ਜਾਇਆ ਕਰੋ ਕਿ ਇਹਨਾਂ ਨੂੰ ਹੋਰ ਜਜ਼ਬਾ ਆਵੇ ਕਿ ਹੋਰ ਤਾਂ ਜਾਣ ਭਾਜੀ।
ਏਸ਼ੀਆ ਕੱਪ ਜਿੱਤਣ ਤੋਂ ਬਾਅਦ ਫਿਰ ਅਭਿਸ਼ੇਕ ਸ਼ਰਮਾ ਦੀ ਸਭ ਤੋਂ ਪਹਿਲਾਂ ਕਿਹਨਾਂ ਨਾਲ ਗੱਲਬਾਤ ਹੋਈ?
ਸੋ I think ਜੋ ਉਹਨਾਂ ਦਾ ਉਹਦਾ ਆਈਡੀਅਲ ਆ ਕੁਛ ਆ, so Yuvraj Singh is there, ਉਹ ਯੂ ਯੂਵੀ ਭਾਜੀ ਸੀਗੇ ਉੱਥੇ। ਸਭ ਤੋਂ ਪਹਿਲਾਂ ਜੋ ਮੈਨੂੰ ਲੱਗਦਾ ਉਹ ਕਹਿੰਦੇ ਯੂਵੀ ਭਾਜੀ ਨੂੰ ਹੀ ਡੈਡੀਕੇਟ ਕਰਦਾ, ਯੂਵੀ ਭਾਜੀ ਨੂੰ ਹੀ ਕਾਲ ਕਰਦਾ ਜਾਂ ਜੋ ਵੀ ਕਹਿੰਦਾ, ਐਂਡ ਉਹ ਆਈਡੀਅਲ ਨੇ, ਉਹ ਵੱਡੇ ਭਾਜੀ ਨੇ। ਸੋ ਉਹਨਾਂ ਤੋਂ ਬਾਹਰ ਉਹ ਕਦੇ ਜਾਂਦਾ ਨਹੀਂ, ਲਾਈਕ ਜੋ ਵੀ ਹੈ ਸਾਰਾ ਕੁਛ is like UV ਭਾਜੀ ਸਭ ਕੁਛ ਜੋ ਮੈਨੂੰ ਲੱਗਦਾ ਓਬਜ਼ਰਵ ਕਰਦਾ ਮੈਂ। ਸੋ ਉੱਥੇ ਸੀਗੇ ਵੀ ਉਹ, ਤੁਸੀਂ ਦੇਖਿਆ ਹੋਣਾ, ਅਤੇ ਸਭ ਤੋਂ ਪਹਿਲਾਂ ਯੂਵੀ ਭਾਜੀ ਨੂੰ ਹੀ ਜੋ ਕਹਿੰਦਾ ਫੋਨ ਫੋਨ ਕਰਦਾ।
ਤਾਂ ਤੁਸੀਂ ਵੀ ਕਿਹਾ ਕਿ ਮੈਨੂੰ ਵੀ ਕ੍ਰਿਕਟ ਦਾ ਇਸ ਤੋਂ ਪਹਿਲਾਂ ਸ਼ੌਂਕ ਨਹੀਂ ਸੀ, ਕੋਮਲ ਵੀ ਕਹਿੰਦੇ ਨੇ ਕਿ ਮੈਨੂੰ ਕ੍ਰਿਕਟ ਦਾ ਸ਼ੌਂਕ ਨਹੀਂ ਸੀ, ਮੈਂ ਦੇਖਣਾ ਪਸੰਦ ਨਹੀਂ ਕਰਦੀ ਸੀ, ਬਟ ਉਹ ਕਹਿੰਦੇ ਕਿ ਮੈਨੂੰ ਲੱਕੀ ਚਾਰਮ ਮੰਨਿਆ ਜਾਣ ਲੱਗ ਗਿਆ ਤੇ ਜਿਸ ਤੋਂ ਬਾਅਦ ਮੈਂ ਜਾ ਕੇ ਆਪਣੇ ਬ੍ਰਦਰ ਨੂੰ ਚੀਅਰ ਅਪ ਕਰਦੀ ਹਾਂ।
ਨਹੀਂ ਨਹੀਂ ਬਾਈ, ਨਹੀਂ ਨਹੀਂ, ਕੋਮਲ ਕੋਮਲ ਤਾਂ ਜੀ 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 ਹੂੰ ਹੂੰ ਹੂੰ
ਤਾਂ ਕਿਵੇਂ ਦੇਖਦੇ ਹੋ ਕਿ ਇੱਕ ਬ੍ਰਦਰ ਨੂੰ ਚੀਅਰ ਅਪ ਕਰਨ ਵਾਸਤੇ ਜਿਹੜਾ ਤੁਹਾਡੇ ਨਾਲ ਉਹ ਜਾਣਾ ਪਸੰਦ ਕਰਦੇ ਸੀ, ਵੀ ਤੁਸੀਂ ਇਕੱਠੇ ਜਾਂਦੇ ਹੁੰਦੇ ਸੀ ਹਰੇਕ ਕ੍ਰਿਕਟ ਮੈਚ ਦੇ ਵਿੱਚ?
ਜੀ ਬਾਈ, ਜੀ ਬਾਈ, ਜੀ ਬਾਈ, ਜੀ ਬਾਈ, ਜੀ ਬਾਈ, ਜੀ ਜੀ ਅਸੀਂ ਬਾਈ ਜੀ ਇਕੱਠੇ ਜਾਂਦੇ ਸੀ। ਪਹਿਲੀ ਗੱਲ ਤਾਂ ਮੈਨੂੰ ਲੱਗਦਾ ਕੋਮਲ ਨੂੰ ਵੀ ਉਹਦੇ ਪਾਪਾ ਕ੍ਰਿਕਟਰ ਬਣਾਉਣਾ ਚਾਹੁੰਦੇ ਸੀ, ਰਾਈਟ? ਉਹਦੇ ਪਾਪਾ ਜੋ ਮੇਰੇ ਫਾਦਰ ਇਨ ਲਾਅ ਨੇ, ਉਹ ਆਪ ਇੱਕ ਕ੍ਰਿਕਟਰ ਨੇ, ਉਹਨਾਂ ਨੇ ਇੰਡੀਆ ਵਾਸਤੇ ਕਰਿਆ ਹੈ ਨਾ, ਇੰਡੀਆ ਵਾਸਤੇ ਸਰਵ ਕਰਿਆ ਉਹਨਾਂ ਨੇ। ਸੋ ਅਨਫੋਰਚੂਨੇਟਲੀ ਉਹਨਾਂ ਨੇ ਕਿੰਨਾ ਟਾਈਮ ਕੱਢਿਆ, ਕਿੰਨਾ ਟਾਈਮ ਨਹੀਂ, ਐਂਡ ਬਹੁਤ ਉਹਨਾਂ ਨੇ ਸਭ ਤੋਂ ਵੱਧ ਜੇ ਲੱਗਦਾ ਕਹਿੰਦੇ ਇੱਕ ਯੂਵੀ ਭਾਜੀ ਅਤੇ ਇੱਕ ਉਹਦੇ ਫਾਦਰ, ਜੇ ਉਹਨਾਂ ਨੇ ਕਹਿੰਦੇ ਹੀਰਾ ਕੱਢ ਕੇ ਬਾਹਰ ਦਿੱਤਾ ਨਾ, ਜੋ ਮੈਨੂੰ ਲੱਗਦਾ ਸਾਰੀ ਜੋ ਉਹਨਾਂ ਨੇ ਆਪਣਾ ਕੁਰਬਾਨ ਕਰਿਆ, ਉਹ ਮੇਰੇ ਫਾਦਰ ਇਨ ਲਾਅ ਨੇ। ਅਤੇ ਦੂਸਰੀ ਗੱਲ, ਅਭਿਸ਼ੇਕ ਨੂੰ ਸ਼ੁਰੂ ਤੋਂ ਇੰਨਾ ਜਜ਼ਬਾ ਸੀ, ਕੋਮਲ ਦੱਸਦੀ ਹੁੰਦੀ ਸੀ।
ਕਿ ਰਾਤੀ ਜੇ ਉੱਠਦੇ ਆ ਨਾ, ਰਾਤੀ ਉੱਠ ਗਿਆ, ਜੇ ਉਹਨੇ ਕਹਿ ਤਾ ਮੈਨੂੰ ਬਾਲ ਪਾ ਕੇ ਦਿਓ, ਮੈਨੂੰ ਬੋਲਿੰਗ ਕਰਾਓ, ਤੇ ਉਹ ਰਾਤੀ ਬੋਲਿੰਗ ਕਰ ਕਰਕੇ ਦਿੰਦੇ ਹੁੰਦੇ ਸੀ ਕਿ ਉਹਨੂੰ ਇੰਨਾ ਸੀਗਾ ਅਤੇ ਸੋਚਿਆ ਹੋਇਆ ਸੀ ਕਿ ਇਸ ਬੰਦੇ ਨੇ, ਜਵਾਕ ਨੇ, ਛੋਟੇ ਨੇ, ਪੰਜ ਸਾਲ ਦੇ, ਛੇ ਸਾਲ ਦੇ ਜਵਾਕ ਨੇ ਸੋਚਿਆ ਹੋਇਆ ਸੀ ਕਿ ਮੈਨੂੰ ਇਹ ਬੋਲਿੰਗ ਕਰੋ, ਮੈਨੂੰ ਬੋਲਿੰਗ ਪਾ ਪਾਓ ਯਾਰ, ਮੈਂ ਖੇਡਣਾ, ਮੈਂ ਖੇਡਣਾ। ਸੋ ਅੱਜ ਦੇਖ ਲਓ, ਅੱਜ ਇੰਡੀਆ ਵਾਸਤੇ ਕਰ ਰਿਹਾ। ਨਾਲੇ ਰਹੇ ਅਸੀਂ ਇਕੱਠੇ ਜਾਂਦੇ ਸੀ ਬਿਲਕੁਲ ਬਾਈ, ਮੈਂ ਪਰਿਵਾਰ ਨਾਲ ਜਾਂਦਾ ਸੀ। ਐਂਡ thanks to them ਕਿ ਮੈਨੂੰ ਅੱਜ ਇੰਨਾ ਪਿਆਰ, ਇੰਨਾ ਸਭ ਕੁਛ ਮਿਲ ਰਿਹਾ। ਸੋ ਮੈਨੂੰ ਲੱਗਦਾ ਪ੍ਰਾਊਡ ਮੈਂ ਆ ਕਿ ਯਾਰ ਕਿ ਉਹ ਅਭਿਸ਼ੇਕ ਇੰਨਾ ਕੁਛ ਕਰਦਾ, ਸਾਨੂੰ ਪ੍ਰਾਊਡ ਮੂਮੈਂਟ ਮਿਲਦਾ ਜਦੋਂ ਮੈਨੂੰ ਲੋਕ ਕਹਿੰਦੇ ਆ। So thanks to them.
ਅੱਜ ਤੁਹਾਡੀ ਸ਼ਗਨ ਸੈਰੇਮਨੀ ਵੀ ਹੈ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੂੰਗਾ, ਕਿਉਂਕਿ ਤੁਸੀਂ ਸਾਡਾ ਸਾਡੇ ਵਾਸਤੇ ਜਿਹੜਾ ਕੀਮਤੀ ਸਮਾਂ ਕੱਢਿਆ, ਕਿਉਂਕਿ ਜਦੋਂ ਵਿਆਹ ਵਾਲਾ ਘਰ ਹੁੰਦਾ ਤਾਂ ਇੱਕ ਮਿੰਟ ਦੀ ਵੀ ਵਿਹਲ ਨਹੀਂ ਹੁੰਦੀ।
ਜੀ ਜੀ ਬਾਈ ਜੀ, ਅੱਜ ਨਾ ਜਿਵੇਂ ਕਿ ਦੇਖੋ ਤੁਸੀਂ ਜਾ ਕੇ ਦੇਖਿਆ ਹੀ ਸਾਰਾ ਕੋਈ ਵਿਆਹ ਵਾਲਾ ਸਿਸਟਮ ਚੱਲ ਰਿਹਾ, ਸਾਰਾ ਕੁਝ ਫੋਨਸ ਐਂਡ ਸਭ ਕੁਛ। ਅੱਜ ਈਵਨ ਕਿ ਸ਼ਗਨ ਆ, ਐਂਡ ਸ਼ਗਨ ਥੋੜ੍ਹੇ ਟਾਈਮਾਂ ਦਾ ਇੱਕ ਸ਼ਗਨ ਆ ਭਾਜੀ, ਬਟ ਫਿਰ ਵੀ ਨਹੀਂ ਨਹੀਂ ਤੁਸੀਂ ਆਏ, ਧੰਨਵਾਦ ਭਾਜੀ ਤੁਹਾਡੇ ਆਉਣ ਦਾ। ਨਾ ਸਾਡਾ ਤਾਂ ਇੱਦਾਂ ਦਾ ਤਾਂ ਸਾਡਾ ਇੱਕ ਦਰਬਾਰ ਨਹੀਂ ਗਿਆ, ਸਾਡਾ ਘਰ ਇਹੋ ਜਿਹਾ ਜੋ ਮਾਪਿਆਂ ਨੇ ਸਾਨੂੰ ਸਮਝਾਇਆ ਚਲੋ ਕਿ ਜਿਹੜਾ ਘਰੇ ਆਇਆ ਬਾਈ ਜੀ ਉਹ ਦਿਲ ਖੁੱਲ੍ਹੇ ਰੱਖੋ। ਅਤੇ ਸ ਕਹਿੰਦੇ ਨਾ ਦਿਲ ਇਹੋ ਜਿਹੇ ਵੱਡੇ ਆ ਭਾਜੀ ਯਾਰ, ਕਦੇ ਨਾ ਨਹੀਂ, ਕੀ ਪਤਾ ਤੁਸੀਂ ਉੱਥੇ ਕਹਿ ਦਿੰਦੇ, ਅਸੀਂ ਤੁਹਾਡੇ ਨਾਲ ਉੱਥੇ ਆ ਜਾਂਦੇ ਕਿ ਮੈਂ ਆਇਆ ਦੋ ਮਿੰਟ ਛੱਡ ਕੇ ਮੈਂ ਇੱਕ ਜੇ ਜੇ ਕੋਈ ਪਿਆਰ ਬੋਲੀ ਦੀ ਗੱਲ ਹੁੰਦੀ ਭਾਜੀ, ਜੇ ਤੁਸੀਂ ਕਹਿ ਤਾ ਸੀਗਾ ਕੋਈ ਚੱਕਰ ਨਹੀਂ, ਨੋ ਵਰੀਸ ਭਾਈ, thanks ਵਾਲੀ ਕੋਈ ਗੱਲ ਨਹੀਂ। ਬਸ ਆਹ ਆ ਕਿ ਸਭ ਦੁਨੀਆ ਨੂੰ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਕਿ ਯਾਰ ਅਭਿਸ਼ੇਕ ਜਾਂ ਫਿਰ ਸਾਰੇ ਆਪਾਂ ਕਿੰਨਾ ਔਖਾ ਕਿੱਦਾਂ ਆ ਹੈ ਨਾ, ਸਭ ਕੁਛ ਕਿੱਦਾਂ ਸਾਰੀਆਂ ਚੀਜ਼ਾਂ ਮੈਨੇਜ ਕਰਨੀਆਂ। ਸੋ ਬਾਈ ਸੋ that's good ਯਾਰ। ਮੈਨੂੰ ਜੋ ਲੱਗਦਾ ਕਿ ਅੱਜ ਕਹਿੰਦੇ ਕੋਈ ਵਰਡਸ ਵੀ ਨਹੀਂ ਹੈਗੇ। ਕਹਿੰਦੇ ਨਾ ਕਈ ਲੋਕ ਮੰਗਦੇ ਆ, ਕੋਈ ਚੀਜ਼ਾਂ ਮੰਗਦੇ ਆ ਕਿ ਕੀ ਨਾਮ ਆ ਯਾਰ, ਸਾਨੂੰ ਆਹ ਚਾਹੀਦਾ, ਉਹ ਚਾਹੀਦਾ। ਮੈਨੂੰ ਲੱਗਦਾ ਜੋ ਮੈਨੂੰ ਚਾਹੀਦਾ ਉਹ ਉਹਨੇ ਦੇ ਦਿੱਤਾ ਮੈਨੂੰ, ਦੇ ਆਹ ਦਿੱਤਾ ਕਿ ਆਹ ਟਰੋਫੀ। ਈਵਨ ਕਿ ਸਭ ਤੋਂ ਵੱਡੀ ਗੱਲ ਕੋਮਲ, ਕੋਮਲ is like ਯਾਰ ਅਸੀਂ ਦੋਵੇਂ ਇਕੱਠੇ ਸੀ, ਅਸੀਂ ਦੋਵੇਂ ਕਿੰਨੇ ਟਾਈਮ ਤੋਂ ਨਾਲ ਸੀ, ਬੜਾ ਬੜੀ ਬੜੀ ਬੜਾ ਜ਼ੋਰ ਲੱਗਿਆ, ਬਹੁਤ ਜ਼ੋਰ ਲਾਇਆ ਕਿ ਕਿੰਨੀ ਵਾਰੀ ਅਸੀਂ ਸੋਚਿਆ ਨਹੀਂ ਯਾਰ, ਪਰ ਫਿਰ ਅਸੀਂ ਆਹ ਵੀ ਸੋਚਿਆ ਕਿ ਰੱਬ ਨੇ ਸ਼ਾਇਦ ਨਹੀਂ ਮਿਲਾਇਆ ਸਾਨੂੰ, ਠੀਕ ਆ ਬਾਈ, ਥੋੜ੍ਹਾ ਇੰਟਰਕਾਸਟ ਕਰਕੇ ਅਤੇ ਬਟ ਬਾਈ ਦੋਵੇਂ ਪਰਿਵਾਰ ਇੰਨੇ ਕੂਲ ਸੀ। Thanks ਮੇਰੀ ਫੈਮਿਲੀ ਦਾ, thanks ਉਹਨਾਂ ਦੀ ਫੈਮਿਲੀ ਦਾ, ਜਿਨ੍ਹਾਂ ਨੇ ਸਾਨੂੰ ਕਦੇ ਸੋਚਿਆ ਨਹੀਂ ਹੈ ਨਾ ਕਿ ਕਦੇ ਆਹੀ ਸੋਚਿਆ ਕਿ ਤੁਸੀਂ ਇਕੱਠੇ ਰਹਿਣਾ। ਅਤੇ ਅੱਜ ਬਾਈ ਯਾਰ ਅੱਜ ਤੁਹਾਡੇ ਸੰਪੂਰਨ ਹੋ ਰਿਹਾ ਸਾਰਾ ਕੁਝ ਮਹਾਰਾਜ ਦੀ ਕਿਰਪਾ ਨਾਲ, ਅੱਜ ਇਕੱਠੇ ਹਾਂ ਅਤੇ ਬਸ ਆਹ ਸਮਾਂ ਸੀ। ਅੱਜ ਮੈਨੂੰ ਲੱਗਦਾ ਬਾਬਾ ਅੱਗੇ ਤੱਕ ਲੈ ਕੇ ਜਾਵੇ ਸਾਨੂੰ ਸਾਰਿਆਂ ਨੂੰ।
ਅੱਜ ਸ਼ਗਨ ਸੈਰੇਮਨੀ ਹੈ ਤੇ ਫਿਰ ਕੌਣ ਕੌਣ ਆ ਰਿਹਾ? ਅਭਿਸ਼ੇਕ ਆ ਰਹੇ ਨੇ, ਹੋਰ ਕੌਣ ਕੌਣ ਆ ਰਹੇ ਨੇ?
ਜੀ ਬਾਈ ਜੀ, ਜੀ ਬਾਈ ਜੀ ਆ ਰਹੇ ਆ, ਸੋ ਸਾਰੇ ਆ ਰਹੇ ਆ, ਈਵਨ ਕਿ ਦਸ ਫੈਮਿਲੀ ਹੈ ਨਾ, ਜਿਹੜਾ ਫੈਮਿਲੀ ਉਹਨਾਂ ਨੇ ਸ਼ਗਨ ਲਾਉਣਾ ਹੁੰਦਾ। ਅਤੇ ਮੈਂ ਆਪ ਨਰਵਸ ਹਾਂ, ਬਟ ਨਰਵਸ ਕਾਹਦਾ, they are like ਮੇਰੇ ਭਰਾ ਯਾਰ ਹੈ ਨਾ, ਕਿ ਸਾਰੇ ਆ ਰਹੇ ਆ। ਇੱਕ ਆਹੀ ਹੁੰਦਾ ਕਿ ਸ਼ਗਨਾਂ ਦਾ ਘਰ ਹੁੰਦਾ, ਸ਼ਗਨਾਂ ਦਾ ਵਿਹਾਰ ਹੁੰਦਾ, ਵਧੀਆ ਲੱਗਦਾ। ਸੋ ਆਏ ਵੀ ਸਭ ਤੋਂ ਪਹਿਲਾਂ ਤਾਂ ਉਹਨੂੰ ਕੰਗਰੈਟਸ ਕਰੂੰਗਾ, ਆਹ ਚੀਜ਼ ਨੂੰ ਛੱਡ ਕੇ ਇੰਡੀਆ ਨੂੰ ਸਰਵ ਕਰਨ ਦੇ ਸਭ ਤੋਂ ਪਹਿਲਾਂ ਉਹਨੂੰ ਮੁਬਾਰਕਾਂ ਤੇ ਜੱਫੀ ਪਾ ਕੇ ਉਹਨੂੰ ਕਹੂੰਗਾ ਕਿ ਯਾਰ ਤੂੰ ਸਿਰਾ ਕਰਤਾ।
ਤਾਂ ਕਿੰਨਾ ਕੁ ਉਡੀਕ, ਕਿੰਨੀ ਕੁ ਫਿਰ?
ਉਡੀਕ ਇੱਦਾਂ ਗਾ ਭਾਜੀ ਯਾਰ, ਉਡੀਕ ਦੇ ਕੋਈ ਚਾਅ ਨਹੀਂ ਹੁੰਦੇ, ਤੁਹਾਨੂੰ ਵੀ ਪਤਾ ਜਿਵੇਂ ਕਿ ਇੱਥੋਂ ਆਪਦੇ ਘਰੇ ਹੋਵੇ, ਈਵਨ ਕਿ ਮੇਰਾ ਆ, ਮੈਨੂੰ ਤਾਂ ਨਹੀਂ ਸਮਝ ਲੱਗ ਰਿਹਾ ਮੈਂ ਕਿੱਦਾਂ ਕਹਿਣਾ, ਕੀ ਕਹਿਣਾ, ਕੀ ਕਰਨਾ, ਕੀ ਨਹੀਂ ਕਰਨਾ। ਉੱਥੇ ਆ ਕੇ ਬਾਅਦ 'ਚ ਪਤਾ ਲੱਗਦਾ ਕਿ ਯਾਰ ਆਹ ਕੀ ਆ।
ਹੂੰ
ਹੁਣ ਤਾਂ ਮੌਕੇ 'ਤੇ ਤੇ ਲੱਗੂਗਾ ਭਾਜੀ ਪਤਾ, ਬਟ ਕਾਂਟ ਐਕਸਪਲੇਨ, ਸਮਝ ਸਮਝਾ ਨਹੀਂ ਸਕਦੇ। ਅਤੇ ਬਸ ਮੇਨ ਆਇਆ ਚਾਅ ਆ ਸਭ ਤੋਂ ਵੱਧ ਕੋਮਲ ਨੂੰ ਦੇਖਣ ਦਾ, ਕੋਮਲ ਨੂੰ ਹੈ ਨਾ ਕਿ ਅੱਜ ਉਹਦੇ ਐਕਸਪ੍ਰੈਸ਼ਨਸ ਕੀ ਰਹਿਣਗੇ, ਸ਼ੀ is coming ਹੈ ਨਾ ਸਾਰਾ ਕੁਛ, ਐਂਡ ਚੰਗਾ ਲੱਗੂਗਾ ਮੈਨੂੰ ਯਾਰ।
ਤੇ ਤਿੰਨ ਤਰੀਕ ਦੀ ਕਿੰਨੀ ਕੁ ਉਡੀਕ ਹੈ ਤੇ ਅੱਜ ਕਿਹੜੀਆਂ ਕਿਹੜੀਆਂ ਸ਼ਖਸੀਅਤਾਂ ਜਿਹੜੀਆਂ ਨੇ ਤੁਹਾਡੀ ਸ਼ਗਨ ਸੈਰੇਮਨੀ ਦੇ ਵਿੱਚ ਸ਼ਾਮਲ ਹੋਣ ਜਾ ਰਹੀਆਂ ਨੇ?
ਹਾਂਜੀ ਜੀ ਬਾਈ ਜੀ, ਇਹ ਤਾਂ ਤੁਹਾਨੂੰ ਹੁਣ ਕਿੱਦਾਂ ਕਹੀਏ, ਇਹ ਤਾਂ ਸਾਰੇ ਹੀ ਆ।
ਜੀ
ਐਂਡ ਕਹਿੰਦੇ ਸ਼ਖਸੀਅਤਾਂ ਦਾ ਮੇਨ ਫੈਮਿਲੀ ਆ, ਸ਼ਖਸੀਅਤਾਂ ਦਾ ਕਾਹਦੀ ਹੈ ਨਾ। ਅਤੇ ਪਤਾ ਨਹੀਂ ਇਹ ਤਾਂ ਹੁਣ ਸ਼ਾਇਦ ਤੁਹਾਨੂੰ ਅਗਰ ਅੱਜ ਰਾਤ ਸਰਪ੍ਰਾਈਜ਼ ਹੀ ਲਾ ਲਓ ਤੁਹਾਡੇ ਸਾਰਿਆਂ ਵਾਸਤੇ, ਅੱਜ ਸਾਰਾ ਕੁਝ ਰਾਤੀ ਬਾਹਰ ਆ ਜਾਊਗਾ।
ਜੀ ਜੀ
ਸੋ ਕੱਲ੍ਹ ਤੱਕ ਤੁਹਾਨੂੰ ਸਾਰੀ ਨਿਊਜ਼ ਨੂੰ ਸਭ ਨੂੰ ਪਤਾ ਲੱਗ ਜਾਊਗਾ ਕੌਣ ਕੌਣ ਆਇਆ, ਕੌਣ ਕੌਣ ਨਹੀਂ। ਸੋ ਮੈਨੂੰ ਆਪ ਨੂੰ ਨਹੀਂ ਪਤਾ, ਮੇਰੇ ਵਾਸਤੇ ਸਰਪ੍ਰਾਈਜ਼ ਰੱਖਿਆ ਹੋਇਆ ਉਹਨਾਂ ਨੇ ਸਾਰਿਆਂ ਨੇ। ਹਾਂਜੀ ਭਾਜੀ।
ਜੀ। ਤੇ ਜੇ ਮੰਨ ਕੇ ਚਲੋ ਮੈਰਿਜ ਤੋਂ ਬਾਅਦ ਜਦੋਂ ਤੁਹਾਡਾ ਫਸਟ ਬਰਥਡੇ ਆਉਂਦਾ ਤਾਂ ਇੱਕ ਚਾਅ ਹੁੰਦਾ ਉਹਨਾਂ ਦੀ ਫੈਮਿਲੀ ਨੂੰ ਵੀ, ਤੇ ਜੇ ਅਭਿਸ਼ੇਕ ਕਹਿਣ ਕਿ ਅਕਤੂਬਰ ਦੇ ਵਿੱਚ, ਤੇ ਅਭਿਸ਼ੇਕ ਕਹਿਣ ਜੀਜੂ ਗਿਫਟ ਕੀ ਚਾਹੀਦਾ, ਤਾਂ ਕੀ ਐਕਸਪੈਕਟ ਕਰੋਗੇ?
ਜੀ। ਆਹ ਅਕਤੂਬਰ 'ਚ ਬਰਥਡੇ ਆ ਜੀ, ਮਹੀਨੇ ਬਾਅਦ। ਹਾਂਜੀ ਹਾਂਜੀ। ਫੇਰ ਭਾਜੀ ਉਹੀ ਗੱਲ ਆ ਗਈ ਕਿ ਕਹਿੰਦੇ ਨਾ ਕਿ ਐਕਸਪੈਕਟ ਤਾਂ ਆਹੀ ਚੀਜ਼ ਆ ਸਭ ਤੋਂ ਵਧੀਆ ਕਿ ਤੂੰ ਯਾਰ ਕਹਿੰਦੇ ਇੱਥੇ ਆ ਨਾ ਜੀ, ਤੂੰ ਇੱਥੇ ਜਾ ਯਾਰ। ਇਹ ਸਭ ਤੋਂ ਵੱਡੀ ਗੱਲ ਆ ਮੇਰੇ ਵਾਸਤੇ। ਇੱਕ ਮੋਢਾ ਸਾਡਾ ਹੀ, ਸਾਡੀ ਬੈਕਬੋਨ ਸਟਰੋਂਗ ਹੁੰਦੀ ਆ।
ਜੀ।
ਮੈਨੂੰ ਆਹੀ ਚਾਹੁੰਦਾ ਚਾਹੀਦਾ ਕਿ ਭਾਜੀ ਉਹ ਆਪਦੀ ਭੈਣ ਨੂੰ, ਸਾਰੇ ਪਰਿਵਾਰ ਨੂੰ, ਈਵਨ ਕਿ ਇੰਡੀਆ ਨੂੰ, ਜਿੰਨਾ ਕੁ ਭਾਜੀ ਉਹ ਹੰਬਲ ਆ, ਜਿੰਨਾ ਉਹ ਬੰਦਾ ਡਾਊਨ ਟੂ ਅਰਥ ਆ, I think ਮੈਂ ਵੀ ਸੈਲੀਬ੍ਰਿਟੀਜ਼ ਨੂੰ ਮਿਲਿਆ, ਈਵਨ ਕਿ ਆਹ ਨਹੀਂ ਕਿ ਮੈਂ ਕੋਮਲ ਕਰਕੇ ਕਹਿ ਰਿਹਾ ਕਿ ਮੇਰੇ ਨਾਲ ਤਾਂ ਇੱਦਾਂ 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 ਨਹੀਂ, ਈਵਨ ਕਿ ਹੋਰ ਲੋਕਾਂ ਨਾਲ ਉਹਨੇ ਕਦੇ ਵੀ ਭਾਜੀ ਜ਼ਰੂਰਤ ਨਹੀਂ ਉਹਨੂੰ ਕਹਿੰਦੇ ਕਿਸੇ ਚੀਜ਼ਾਂ ਦੀ ਕੁਛ ਵੀ, ਬਹੁਤ ਹੰਬਲ ਐਨ ਇੱਦਾਂ, ਸ਼ਾਇਦ ਤਾਂ ਹੀ ਰੱਬ ਨੇ ਤਰੱਕੀਆਂ ਬਖਸ਼ੀਆਂ। ਮੈਂ ਤੋਂ ਜੋ ਮੰਗਣਾ ਆਹੀ ਮੰਗਣਾ ਕਿ ਤੂੰ ਇੱਦਾਂ ਦਾ ਰਹੀਂ, ਬਸ ਅੱਜ ਇੱਥੇ ਆ ਅਤੇ ਇੱਥੇ ਜਾ, ਆਹ ਮੇਰੇ ਵਾਸਤੇ ਬਹੁਤ ਵੱਡਾ ਗਿਫਟ ਆ ਭਾਜੀ।
ਕੋਮਲ ਤੇ ਅਭਿਸ਼ੇਕ ਨੂੰ ਸਾਡੇ ਚੈਨਲ ਦੇ ਰਾਹੀਂ ਕੀ ਮੈਸੇਜ ਦੇਣਾ ਚਾਹੋਗੇ, ਕੀ ਮੰਗ ਕਰੋਗੇ?
ਹਾਂਜੀ। ਬਸ ਤੂੰ ਮੈਂ ਆਹੀ ਇੱਕੋ ਹੀ ਮੈਸੇਜ ਆ ਭਾਜੀ। ਐਂਡ ਕਹਿੰਦੇ ਆ ਇਹਨਾਂ ਦੋਵਾਂ ਦੀ ਨਾ ਚੀਜ਼ ਬਹੁਤ ਜ਼ਿਆਦਾ ਵਾਇਰਲ ਵੀ ਹੋਈ ਆ, ਜੋ ਦਿਖਦਾ ਵੀ ਆ ਭਾਜੀ, they are bond ਯਾਰ, ਇੱਕ ਭੈਣ ਭਰਾ ਦਾ ਜੋ ਰਿਸ਼ਤਾ, ਜੋ ਇਹਨਾਂ ਦਾ ਰਿਸ਼ਤਾ ਆ, ਜੋ ਲੋਕ ਕਹਿੰਦੇ ਆ, ਲੋਕ ਵੀ ਈਵਨ ਕਿ ਅਭਿਸ਼ੇਕ ਨੂੰ ਵੀ ਪਤਾ ਆ, ਜਿੱਦਾਂ ਤੁਸੀਂ ਕਿਹਾ ਨਾ ਲੱਕੀ ਚਾਮ, ਉਹ ਲੱਕੀ ਚਾਮ ਸੱਚੀ ਹੈਗੀ, ਠੀਕ ਆ। ਐਂਡ ਰਹੀ ਗੱਲ ਕੋਮਲ ਅਤੇ ਉਹ ਦੋਵਾਂ ਦਾ, ਕਿ ਮੈਂ ਉਹਨਾਂ ਨੂੰ ਇੱਕ ਹੀ ਕਹੂੰਗਾ ਯਾਰ, ਤੁਹਾਡੇ ਦੋਵਾਂ ਦਾ ਪਿਆਰ ਇੱਦਾਂ ਹੀ ਬਣਿਆ ਰਵੇ, ਹਮੇਸ਼ਾ ਬਣਿਆ ਰਵੇ। ਮੈਂ ਚਾਹੂੰਗਾ ਯਾਰ ਕਿ ਕੋਮਲ ਹਮੇਸ਼ਾ ਜਾਵੇ ਤੇ ਨਾਲ ਇੱਦਾਂ ਰਵੇ ਅਤੇ ਤੂੰ ਸਾਡੇ ਵਾਸਤੇ ਹਮੇਸ਼ਾ ਪ੍ਰਾਊਡ ਸਾਨੂੰ ਦੇਵੇਂ ਕਿ ਸਾਡੇ ਤੋਂ ਜਿੱਦਾਂ ਦਾ ਵੀ ਜੋ ਵੀ ਕਰੇਗਾ ਸਾਡੇ ਵਾਸਤੇ ਬਹੁਤ ਪ੍ਰਾਊਡ ਮੂਮੈਂਟ ਰਹੂਗਾ ਜੀ।
ਸੋ ਬਿਲਕੁਲ ਲਵਿਸ਼ ਓਬਰਾਏ ਨਾਲ ਗੱਲਬਾਤ ਕੀਤੀ ਹੈ। ਅੱਜ ਸ਼ਗਨ ਸੈਰੇਮਨੀ ਹੈ ਤੇ ਤਿੰਨ ਅਕਤੂਬਰ ਨੂੰ ਇਹਨਾਂ ਦੀ ਮੈਰਿਜ ਹੋਣ ਜਾ ਰਹੀ ਹੈ ਤੇ ਅਭਿਸ਼ੇਕ ਸ਼ਰਮਾ ਜੋ ਕਿ ਮਸ਼ਹੂਰ ਕ੍ਰਿਕਟਰ ਨੇ, ਉਹਨਾਂ ਨੂੰ ਵੀ ਕਾਫੀ ਜ਼ਿਆਦਾ ਚਾਅ ਹੈ ਤੇ ਇਹਨਾਂ ਦਾ ਕਹਿਣਾ ਹੈ ਕਿ ਅਸੀਂ ਇਦਾਂ ਹੀ ਉਮੀਦ ਕਰਦੇ ਹਾਂ ਅਭਿਸ਼ੇਕ ਸ਼ਰਮਾ ਤੋਂ ਕਿ ਭਾਰਤ ਦਾ ਨਾਮ ਜਿਹੜਾ ਹੋਰ ਉਚਾਈਆਂ ਤੱਕ ਲੈ ਕੇ ਜਾਣ। ਲੁਧਿਆਣਾ ਤੋਂ ਵੀਡੀਓ ਜਰਨਲਿਸਟ ਅਮਨਦੀਪ ਸਿੰਘ ਦੇ ਨਾਲ ਦੀਪਕ ਕਤਿਆਲ, ਡੇਲੀ ਪੋਸਟ ਪੰਜਾਬੀ।